ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਮੈਂ ਬਣਾਉਣ ਲੱਗੀ ਭਰਮਾ ਬੈਂਗਣ ਬੜੇ ਸੌਖੇ ਤਰੀਕੇ ਨਾਲ, ਕੋਈ ਜ਼ਿਆਦਾ ਹੈ ਨਾ ਕੰਮ ਨਹੀਂ ਹੈਗਾ। ਤੇ ਇਹ ਮੈਂ ਬੈਂਗਣ ਧੋ ਲਏ ਸੀ, ਇਹਨਾਂ ਨੂੰ ਹੈ ਨਾ ਇਸ ਤਰ੍ਹਾਂ ਕੱਟ ਲਿਆ, ਦੋ ਦੋ ਕੱਟ ਲਗਾ ਲਏ ਇਹਨਾਂ ਨੂੰ ਹੈ ਨਾ। ਤੇ ਇਹ ਨੌਂ ਤੋਂ ਦਸ ਬੈਂਗਣ ਹੈ ਮੇਰੇ ਕੋਲ। ਤੇ ਇਹ ਤੇਲ ਪਾਵਾਂਗੇ, ਓਲੀਵ ਆਇਲ, ਇੱਕ ਕੜਛੀ ਵੱਡੀ ਤੇਲ ਦੀ ਪਾ ਲਈ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ, ਥੋੜ੍ਹੇ ਪਾਏ ਮੈਂ ਮੇਥਰੇ, ਜ਼ਿਆਦਾ ਨਹੀਂ ਪਾਣੇ, ਥੋੜ੍ਹਾ ਥੋੜ੍ਹਾ ਹੀ ਪਾਣਾ। ਅਜਵੈਨ ਥੋੜ੍ਹੀ, ਸੁੱਕਾ ਧਨੀਆ ਥੋੜ੍ਹਾ ਜਿਹਾ, ਅੱਧਾ ਅੱਧਾ ਚਮਚ ਵੀ ਨਹੀਂ ਪਾਣਾ, ਥੋੜ੍ਹਾ ਉਸ ਨਾਲ ਵੀ ਘੱਟ। ਥੋੜ੍ਹਾ ਪਾ ਲਾਂਗੇ ਜੀਰਾ। ਤੇ ਇਹਨਾਂ ਨੂੰ ਥੋੜ੍ਹਾ ਭੁੱਜ ਜਾਣੇ। ਇਹ ਹੁਣ ਭੁੱਜ ਗਏ ਆ ਤੇ ਅਸੀਂ ਪਾ ਦਾਂਗੇ ਬੈਂਗਣ। ਇੱਕ ਬੈਂਗਣ ਥੋੜ੍ਹਾ ਜਿਹਾ ਵੱਡਾ ਵਿੱਚ, ਬਾਕੀ ਚਲੋ ਛੋਟੇ ਛੋਟੇ ਹੀ ਆ। ਇਹਨਾਂ ਥੋੜ੍ਹਾ ਜਿਹਾ ਨਾ ਮੈਂ ਸੇਕ ਲਗਵਾ ਲਾਂਗੀ। ਹਾਂ, ਮੈਂ ਦਸ ਦਸ ਕੁ ਮਿੰਟ ਲਗਵਾਵਾਂਗੀ ਇਹਨਾਂ ਨੂੰ ਮੈਂ। ਤੇ ਹੁਣ ਇਹਨੂੰ ਅਸੀਂ ਢੱਕ ਦਾਂਗੇ। ਥੋੜ੍ਹੇ ਜਿਹੇ ਨਾ ਭੁੱਜ ਜਾਣੇ। ਆ ਦੇਖੋ ਬੈਂਗਣ ਹੈ ਨਾ, ਪੰਜ ਸੱਤ ਮਿੰਟ ਹੋ ਗਏ ਇਹਨਾਂ ਨੂੰ ਤੇ ਬੈਂਗਣ ਨਾ ਥੋੜ੍ਹੇ ਥੋੜ੍ਹੇ ਹੋ ਗਏ ਆ ਤੇ ਇਹਨਾਂ ਨੂੰ ਹੀ ਕੱਢ ਲਵਾਂਗੇ ਹੁਣ।
ਤੇ ਇਹਦੇ ਵਿੱਚ ਹੀ ਥੋੜ੍ਹਾ ਜਿਹਾ ਤੇਲ ਹੋਰ ਪਾ ਲਾਂਗੇ, ਜ਼ਿਆਦਾ ਨਹੀਂ ਕਿਉਂਕਿ ਪਹਿਲਾਂ ਵੀ ਤੇਲ ਹੈਗਾ ਵਿੱਚ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਗ੍ਰਾਈਂਡ ਕੀਤਾ ਹੋਇਆ ਲਸਣ ਅਦਰਕ। ਤੁਸੀਂ ਨਹੀਂ ਵੀ ਪਾਉਣਾ ਚਾਹੋ ਤੇ ਹੈ ਨਾ, ਨਹੀਂ ਵੀ ਪਾਓ ਤੁਸੀਂ, ਕਿਉਂਕਿ ਲਸਣ ਅਦਰਕ ਨਾਲ ਜ਼ਿਆਦਾ ਵਧੀਆ ਨਾ ਸਬਜ਼ੀ ਜਿਹੜੀ ਬਣਦੀ ਹੈਗੀ ਆ। ਵੀ ਬੈਂਗਣਾਂ ਦੀ ਬਣਾਓ, ਭਿੰਡੀਆਂ ਬਣਾਓ ਤੁਸੀਂ ਭਰ ਕੇ, ਉਹ ਵੀ ਤੁਹਾਨੂੰ ਮੈਂ ਦੱਸਾਂਗੀ ਕਿਸੇ ਦਿਨ ਭਿੰਡੀਆਂ ਵੀ ਕਿਸ ਤਰ੍ਹਾਂ ਬਣਾਉਣੀਆਂ ਭਰ ਕੇ। ਤੇ ਆ ਮੈਂ ਛੋਟੇ ਮੀਡੀਅਮ ਸਾਈਜ਼ ਦੇ ਨਾ ਦੋ ਪਿਆਜ਼ ਇਹਨਾਂ ਨੂੰ ਥੋੜ੍ਹਾ ਹੈ ਨਾ ਚੋਪ ਕਰ ਲਿਆ ਇਹਨਾਂ ਨੂੰ, ਤੇ ਵਿੱਚੇ ਪਾ ਦਾਂਗੇ ਅਸੀਂ। ਤਿੰਨ ਚਾਰ ਹਰੀਆਂ ਮਿਰਚਾਂ ਪਾਈਆਂ ਵਿੱਚ ਮੈਂ, ਇਹ ਵਿੱਚੇ ਕਰ ਲਈਆਂ ਸੀਗੀਆਂ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਤੇ ਦੋ ਹੀ ਮੀਡੀਅਮ ਸਾਈਜ਼ ਦੇ ਆ ਪਿਆਜ਼ ਲਏ ਮੈਂ ਮੋਟੇ ਮੋਟੇ ਹੈ ਨਾ, ਕੱਟ ਲਏ ਇਹਨਾਂ ਨੂੰ। ਤੇ ਇਹਦੇ ਨਾਲ ਹੀ ਮਸਾਲੇ ਪਾ ਦਾਂਗੇ। ਅੱਧਾ ਚਮਚ ਹਲਦੀ ਦਾ ਛੋਟਾ, ਤੇ ਆ ਨਮਕ। ਨਮਕ ਮੈਂ ਛੋਟੇ ਤਿੰਨ ਚਮਚ ਪਾ ਲਏ ਆ। ਅੱਧਾ ਚਮਚੀ ਗਰਮ ਮਸਾਲਾ, ਕਿਉਂਕਿ ਗਰਮ ਮਸਾਲਾ ਮੈਂ ਬਹੁਤ ਤੇਜ਼ ਬਣਾਇਆ ਹੋਇਆ, ਤੇ ਉਹ ਵੀ ਤੁਹਾਨੂੰ ਮੈਂ ਦੱਸਾਂਗੀ ਗਰਮ ਮਸਾਲਾ ਵੀ ਕਿਸੇ ਬਣਾ ਕੇ ਤੁਹਾਨੂੰ ਵੀਡੀਓ ਪਾਵਾਂਗੀ ਮੈਂ ਕਿ ਵਿੱਚ ਕੀ ਕੀ ਗਰਮ ਮਸਾਲੇ ਪਾਉਂਦੇ ਹਨਾ। ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਾਂਗੇ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਐਵੇਂ ਚੁਟਕੀ। ਤੇ ਇਹ ਪਿਆਜ਼ ਸਾਡਾ ਪਿਆਜ਼ ਸਾਡਾ ਹੈ ਨਾ ਥੋੜ੍ਹਾ ਭੁੱਜ ਗਿਆ, ਤੇ ਆਹ ਵਾਲਾ ਪਿਆਜ਼ ਜਿਹੜਾ ਕੱਟਿਆ ਹੋਇਆ ਸੀ ਹੈ ਨਾ, ਇਹ ਵੀ ਵਿੱਚ ਪਾ ਲਾਂਗੇ। ਤੇ ਹੁਣ ਜਿਹੜੇ ਬੈਂਗਣ ਹੈ ਉਹ ਵੀ ਅਸੀਂ ਵਿੱਚ ਹੀ ਪਾ ਦਾਂਗੇ।
ਤੇ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਇਹਨੂੰ ਹੈ ਨਾ ਭੁੰਨਣਾ ਇਹਨੂੰ। ਸਿਮ ਤੇ ਬਿਲਕੁਲ ਇਹਨੂੰ ਅਸੀਂ ਹੋਣ ਦੇਣਾ। ਹੁਣ ਮੈਂ ਇਹਨੂੰ ਸਿਮ ਤੇ ਪੰਦਰਾਂ ਵੀਹ ਮਿੰਟ ਬਣਨ ਦਵਾਂਗੀ। ਹਾਂਜੀ, ਹੁਣ ਪੰਦਰਾਂ ਮਿੰਟ ਹੋ ਗਏ ਆ ਤੇ ਹੁਣ ਅਸੀਂ ਚੈੱਕ ਕਰਦੇ ਬੈਂਗਣ। ਬੈਂਗਣ ਦੇਖੋ ਸੌਫਟ ਹੋ ਚੁੱਕੇ ਆ, ਹਨਾ। ਤੇ ਹੁਣ ਇਹਨਾਂ ਨੂੰ ਪਰਤਾਨੇ ਅਸੀਂ, ਇੱਕ ਇੱਕ ਕਰਕੇ ਸਾਰੇ ਪਰਤਾ ਦਾਂਗੇ। ਬਹੁਤ ਸੋਹਣੇ ਹਨਾ ਹੋਣ ਲੱਗ ਪਏ ਬੈਂਗਣ ਇਹ ਤਾਂ। ਹੁਣ ਪੰਦਰਾਂ ਕੁ ਮਿੰਟ ਅਸੀਂ ਹੋਰ ਲਗਾਵਾਂਗੇ ਇਹਨਾਂ ਨੂੰ। ਹੁਣ ਥੋੜੀ ਗੈਸ ਅਸੀਂ ਤੇਜ਼ ਕਰਕੇ ਬਣਾਵਾਂਗੇ। ਹਾਂਜੀ, ਹੁਣ ਅਸੀਂ ਦੇਖਦੇ ਹਾਂ ਸਬਜ਼ੀ ਰੈਡੀ ਹੋ ਗਈ ਕਿ ਨਹੀਂ। ਤੇ ਆ ਦੇਖੋ, ਬੈਂਗਣ ਸਾਡੇ ਹੋ ਗਏ। ਹੁਣ ਥੋੜਾ ਜਿਹਾ ਅਸੀਂ ਆਹੀ ਜਿਹੜਾ ਮਸਾਲੇ ਵਾਲਾ ਪਾਣੀ ਸੀਗਾ, ਇਹੀ ਇਹਦੇ 'ਚ ਪਾ ਦਾਂਗੇ, ਕਿਉਂਕਿ ਇਹਦੇ ਨਾਲ ਮਸਾਲੇ ਜਿਹੜੇ ਪ੍ਰੋਪਰ ਜਿਹੜੇ ਬੈਂਗਣਾਂ ਦੇ ਵਿੱਚ ਹੈ ਨਾ ਮਿਕਸ ਹੋ ਜਾਏਗਾ। ਇਹਨੂੰ ਹੁਣ ਅਸੀਂ ਢੱਕਣਾ ਨਹੀਂ, ਹੁਣ ਇਸ ਤਰ੍ਹਾਂ ਹੀ ਇਹਨੂੰ ਪਕਾਵਾਂਗੇ ਢੱਕਣ ਤੋਂ ਬਿਨਾਂ। ਇਹ ਦੇਖੋ, ਬੈਂਗਣ ਰੈਡੀ ਹੋ ਗਏ ਆ। ਉਹ ਮਸਾਲੇ ਨੇ ਹਨਾ ਤੇਲ ਛੱਡ ਦਿੱਤਾ ਹੈ ਤੇ ਬਿਲਕੁਲ ਰੈਡੀ ਹੋ ਗਏ ਆ।
ਪ੍ਰੋਪਰ ਬਣ ਚੁੱਕੇ ਹੈ ਤੇ ਗੈਸ ਕਰ ਦਾਂਗੇ ਬੰਦ। ਤੇ ਆਹ ਦੇਖੋ, ਬਹੁਤ ਸੋਹਣੇ ਬਣੇ ਆ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣਾ। ਬੜੇ ਕੁਛ ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਨੂੰ ਤੇ ਬੜੇ ਹੀ ਵਧੀਆ ਬਣਦੇ ਹੈਗੇ। ਕੋਈ ਹੈ ਨਾ ਉਹ ਨਹੀਂ ਇਹਨਾਂ ਨੂੰ ਵੀ ਫਿਲ ਕਰਕੇ ਬਣਾਉਣਾ, ਕਿਉਂ ਇਹਨਾਂ ਨੂੰ ਮਸਾਲਾ ਨਾ ਵਿੱਚ ਭਰ ਕੇ ਵੀ ਅਸੀਂ ਬਣਾਵਾਂਗੇ ਤਾਂ ਹੀ ਮਸਾਲਾ ਜਿਹੜਾ ਨਿਕਲ ਜਾਂਦਾ। ਤੇ ਇਸ ਤਰੀਕੇ ਨਾਲ ਬਣਾਵਾਂਗੇ, ਇਹ ਮਸਾਲਾ ਇਹਦੇ ਵਿੱਚ ਵੀ ਪਹੁੰਚ ਜਾਂਦਾ ਇਸ ਤਰ੍ਹਾਂ, ਤੇ ਬੜੇ ਹੀ ਸਵਾਦ ਬਣਦੇ ਆ। ਤੇ ਨਾਲ ਤੁਸੀਂ ਲੱਸੀ ਬਣਾਓ, ਦਹੀਂ ਬਣਾਓ, ਉਹਦੇ ਨਾਲ ਖਾਓ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਕੇ ਦੇਖਣਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।